ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਬੀ ਘੋੜੇ ਨਾਲ ਵਿੱਚ ਵੀਰੇ ਤੁਹਾਡਾ ਸਵਾਗਤ ਹੈ। ਆਪਾਂ ਲੈ ਕੇ ਆਏ ਤੁਹਾਡੇ ਲਈ ਵੀਡੀਓ ਕੰਬਾਈਨ ਦੀ। ਅੱਜ ਵੀਰੇ ਤੁਹਾਨੂੰ ਦਿਖਾਵਾਂਗੇ ਦੋ ਹਜ਼ਾਰ ਵੀਹ ਮਾਡਲ ਪ੍ਰੀਤ। ਇੱਕ ਆਪਣੇ ਕੋਲੇ ਦੋ ਹਜ਼ਾਰ ਵੀਹ ਮਾਡਲ ਹੈਗੀ ਹੈ ਜੀ vishal, ਤੇ ਸਤਾਰਾਂ ਮਾਡਲ ਹੈ ਕਰਤਾਰ। ਜੇ ਨਵੀਂ ਦਸ਼ਮੇਸ਼ ਲੈਣੀ ਹੈ ਕਿਸੇ ਨੇ, ਉਹ ਵੀ ਆਪਣੇ ਕੋਲੇ ਏਜੰਸੀ ਹੈ ਭਰਾ। ਤੇ ਅੱਜ ਤੁਹਾਨੂੰ ਰਿਵਿਊ ਫੁੱਲ ਦਿੰਨੇ ਆ ਵੀਰੇ ਆਪਾਂ ਪ੍ਰੀਤ ਦਾ, ਫੁੱਲ ਡਿਟੇਲ ਭਰਾ। ਆ ਜਾਓ, ਦਿਖਾ ਦੇ ਵੀਰੇ, ਕੋਲੇ ਆ ਜਾ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਵੀਰੇ, ਸਾਰੇ ਟਾਇਰ A to Z ਨਾਲ ਦੇ ਨੇ। ਟਾਇਰਾਂ ਦੀ ਕੰਡੀਸ਼ਨ ਅੱਗੇ ਵਾਲੇ ਦੀ ਸੱਠ ਪੈਂਹਠ ਸੱਤਰ ਪੈਸੇ ਹੈ ਵੀਰੇ। ਤੇ ਰੰਗ ਪੇਂਟ ਸਾਰਾ ਕਿਤੇ ਕਲਮ ਨਹੀਂ ਲੱਗੀ ਮਿਲੂਗੀ, ਸਾਰੀ ਓਰੀਜਨਲ ਹੈ, ਕਿਤੇ ਗਲੀ ਖਰੀ ਨਹੀਂ ਮਸ਼ੀਨ। ਆ ਦਿਖਿਆ ਦੇ ਵੀਰੇ, ਚਾਦਰ ਬਿਲਕੁਲ ਓਕੇ ਹੈ ਸਾਰੀ, ਫੀਟਰ ਵਾਲੀ ਚਾਦਰ, ਫੀਟਰ ਵਾਲੀਆਂ ਚੈਨਾਂ, ਐਲੀਵੇਟਰ ਚੈਨਾਂ ਵੀਰੇ ਪਿਛਲੇ ਸੀਜ਼ਨ ਨਵੀਆਂ ਪਈਆਂ ਹੋਈਆਂ ਨੇ। ਆ ਜਾ ਬਾਈ, ਤੇ ਇਧਰੋਂ ਵੀ ਦਿਖਾ ਦੇ ਵੀਰੇ ਰੰਗ ਰੂਪ। ਫਸਟ ਓਨਰ ਹੈ, ਹਰਿਆਣਾ ਨੰਬਰ ਹੈ ਜੀ। ਡਿਮਾਂਡ ਹੈਗੀ ਹੈ ਮਸ਼ੀਨ ਦੀ ਕੁੱਲ ਤੇ ਕੁੱਲ ਵੀਰੇ ਆਪਾਂ ਨੂੰ ਇਹ ਪੈ ਜੂਗੀ ਪੰਦਰਾਂ ਲੱਖ ਨੱਬੇ ਹਜ਼ਾਰ ਦੀ ਮਸ਼ੀਨ ਪੈ ਜੂਗੀ, ਜਿਹੜੇ ਵੀ ਭਰਾ ਨੇ ਲੈਣੀ ਹੈ। ਅੰਦਰੋਂ ਦਿਖਾ ਦੇ, ਜਮਾ ਪੂਰੀ ਨਵੀਂ ਲੁੱਕ 'ਚ ਮਸ਼ੀਨ ਪਈ ਹੈ ਵੀਰੇ। ਬੈਲਟਾਂ ਬੂਲਟਾਂ ਹਰ ਇੱਕ ਚੀਜ਼ ਓਕੇ ਹੈ ਵੀਰੇ ਮਸ਼ੀਨ ਦੀ। ਆ ਕੇ ਤੁਸੀਂ ਤਸੱਲੀ ਕਰਕੇ ਮਸ਼ੀਨ ਲਿਜਾ ਸਕਦੇ ਹੋ ਆਪਣੇ ਤੋਂ। ਪਿੱਛੇ ਵਾਲੇ ਟਾਇਰ ਤਕਰੀਬਨ ਅੱਸੀ ਪਚਾਸੀ ਪੈਸੇ ਹੋਣਗੇ ਜੀ। ਤੇ ਆਪਣੇ ਕੋਲੇ ਵੀਰੇ ਤਕਰੀਬਨ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਹੁੰਦੀ ਹੈ। ਜੇ ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਲੈਣੀ ਹੈ, ਜਰੂਰ ਵਿਜ਼ਿਟ ਕਰੋ। ਅੰਦਰੋਂ ਦਿਖਾ ਦੇ ਬਾਈ, ਸਟਾਫ ਵਾਕਰ ਬੇਦਾਗ, ਓਰੀਜਨਲ ਸਟਾਫ ਵਾਕਰ ਨਾਲ ਦੇ ਜਮਾਂ ਬੇਦਾਗ ਨੇ ਜੀ। ਸੀਪਾਂ ਕਿਸ਼ਤੀਆਂ ਸਭ ਕੁਝ ਓਕੇ ਹੈ ਜਮਾਂ, ਕੋਈ ਟੁੱਟਿਆ ਤਿੜਿਆ ਨਹੀਂ ਮਿਲੂਗਾ ਵੀਰੇ। ਹਾਂ, ਜਿਹੜੀ ਗੱਲ ਕਹਿਤੀ ਵੀਰੇ ਉਹ ਤੁਹਾਨੂੰ ਮਿਲੂਗੀ, ਐ ਨਹੀਂ ਹੋਊਗਾ ਵੀ ਇੱਥੇ ਆ ਕੇ ਕੁਝ ਹੋਰ ਨਿਕਲੂਗਾ। ਤੇ ਫੋਟੋ ਵੀਡੀਓ ਮੰਗਾਉਣ ਦੀ ਜ਼ਰੂਰਤ ਨਾ ਪਵੇ ਤਾਂ ਇੰਨੀ ਬਰੀਕੀ ਨਾਲ ਵੀਰੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੋਊਗੀ ਮਸ਼ੀਨ 'ਚ। ਐਨ ਓ ਸੀ ਤੁਹਾਨੂੰ ਮਿਲ ਜੂਗੀ ਵੀਰੇ। ਜਿਹੜੇ ਬਾਈਆਂ ਨੇ ਪੰਜਾਬ 'ਚ ਲੈਣੀ ਹੈ, ਸਾਰੀ ਦਸ ਕੁ ਹਜ਼ਾਰ ਖਰਚਾ ਆਉਂਦਾ ਵੀਰੇ, ਪੰਜਾਬ ਨੰਬਰ ਬਣ ਜੂਗੀ ਮਸ਼ੀਨ। ਉੱਤੋਂ ਇੰਜਣ ਦਿਖਾਇਆ ਵੀਰੇ, ਪੇਟੀ ਬੰਦ ਲਾਲ ਹੀਨੋ ਇੰਜਣ ਹੈ ਜੀ ਇਹਦਾ, ਜਮਾ ਸੁੱਕਾ ਇੰਜਣ ਹੈ ਵੀਰੇ, ਡਾਲ ਵੀ ਬਲੋ ਨਹੀਂ ਵੀਰੇ ਇੰਜਣ ਦੀ, ਜਮਾ ਨਵੇਂ ਵਰਗੀ ਕੰਡੀਸ਼ਨ 'ਚ ਇੰਜਣ ਪਿਆ ਇਹਦਾ। ਬਾਕੀ ਸਾਰੀ ਕੰਡੀਸ਼ਨ ਵੀਰੇ ਕਿਸੇ ਪੱਖੋਂ ਵੀ ਘਾਟ ਨਹੀਂ ਹੋਊਗੀ ਮਸ਼ੀਨ 'ਚ। ਬਾਕੀ ਜਦੋਂ ਤੁਸੀਂ ਆਓਗੇ ਵੀਰੇ, ਆ ਕੇ ਤੁਹਾਨੂੰ ਬਾਕੀ ਪਤਾ ਲੱਗੂਗਾ। ਹੁਣ ਇਹ ਦਾਣੇ ਵਾਲਾ ਉੱਗਰ ਹੈ ਵੀਰੇ, ਵੀਹ ਮਾਡਲ ਦੇ ਉੱਗਰਾਂ ਤੇ ਟਾਕੀਆਂ ਲੱਗ ਰਹੀਆਂ ਨੇ, ਜਮਾਂ ਬਿਲਕੁਲ ਓਕੇ ਪਿਆ, ਸਾਫ਼ ਕੰਡੀਸ਼ਨ ਦਾ ਪਿਆ ਵੀਰੇ, ਥੱਲੇ ਕਿਤੇ ਵੀ ਡਾਲ ਟਾਕੀ ਨਹੀਂ ਮਿਲੂਗੀ ਤੁਹਾਨੂੰ। ਤੇ ਜੇ ਕੋਈ ਹੋਰ ਮਸ਼ੀਨ ਜਿਵੇਂ ਵੀਹ ਮਾਡਲ ਲੈਣੀ ਹੈ ਜਾਂ ਕੋਈ ਦਸ਼ਮੇਸ਼ ਨਵੀਂ ਲੈਣੀ ਹੈ, ਕੋਈ ਰੂਟਾ ਫੀਟਰ, ਕੋਈ ਸੁਪਰ ਸੀਡਰ, ਕੋਈ ਵੀ ਖੇਤੀ ਦੀ ਮਸ਼ੀਨਰੀ, ਟਰਾਲੀਆਂ ਆਪਾਂ ਨਵੀਆਂ ਬਣਾਉਂਦੇ ਆ ਵੀਰੇ, ਲੈਣੀ ਹੈ ਜਰੂਰ ਵਿਜ਼ਿਟ ਕਰੋ ਜੀ ਐਂਡ ਬੀ ਘੋੜੇ ਨਵਾ ਕੇ ਭਰਾ। ਆ ਜਾ ਬਈ, ਕਟਰ ਦਿਖਾ ਦਿੰਦੇ ਆ। ਸਾਰੀ ਐਲੀਵੇਟਰਾਂ ਤੋਂ ਵੀਰੇ ਹਰ ਇੱਕ ਬਾਈ ਨੂੰ ਪਤਾ ਇਹਦੇ ਸਟੀਲੀ ਚਾਦਰ ਹੁੰਦੀ ਹੈ ਮਸ਼ੀਨ ਦੇ। ਅੰਦਰੋਂ ਵੀ ਦਿਖਾ ਦੇ ਮਸ਼ੀਨ, ਸਾਰੀ ਕੰਡੀਸ਼ਨ ਦੇਖ, ਕਿਤੇ ਵੀਰੇ ਜਰ ਨਹੀਂ ਹੈਗੀ, ਨਹੀਂ ਕੋਰਾਂ ਵੀਰੇ ਪੱਟੀਆਂ ਪਈਆਂ ਹੁੰਦੀਆਂ ਨੇ ਜਰ ਨਾਲ, ਪੂਰੀ ਸਾਫ ਸੁਥਰੀ ਜੀ ਕੰਡੀਸ਼ਨ 'ਚ ਮਸ਼ੀਨ ਪਈ ਹੈ। ਆ ਦੇਖੋ, ਹਰ ਇੱਕ ਤਰ੍ਹਾਂ ਦੀ ਕੋਈ ਬੈਲਟ 'ਚ ਘਾਟ ਨਹੀਂ, ਜਿਵੇਂ ਚੈਨਾ ਚੂਨਾ ਸਭ ਕੁਝ ਓਕੇ ਹੈ ਵੀਰੇ, ਕੋਈ ਬਲੋਰ ਨਹੀਂ ਮੁਸਿਆ ਜਿਵੇਂ ਬਾਹਰਲੀਆਂ ਨੇ। ਕੈਂਚੀਆਂ ਦੇਖੀ ਵੀਰੇ, ਜਮਾਂ ਸਾਫ ਪਈਆਂ ਨੇ। ਪੰਜ ਗੇਅਰਾਂ ਵਾਲੀ ਹੈ ਵੀਰੇ, ਸਿੰਗਲ ਲੀਵਰ ਗੇਅਰ ਤੇ ਹੋ ਸ਼ਾਫਟ ਜੀ ਨਿਕਲੀ ਹੁੰਦੀ ਹੈ ਫੋਰ ਵੀਲ ਵਾਲੀ। ਕੋਈ ਰਿੰਬ ਟੁੱਟਿਆ ਤਿੜਿਆ, ਸਾਰੀ ਮਸ਼ੀਨ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਵੀਰੇ। ਥੋੜੀ ਮੋਟੀ ਕਿਤੇ ਕਿਤੇ ਜਰ ਪਾਪੜੀ ਹੈ ਜਿਵੇਂ ਕਿਤੇ ਕਿਤੇ, ਉਹ ਵੀ ਥੋੜੀ ਜਿਹੀ ਬਾਹਰ ਖੜੀ ਹੈ ਮਸ਼ੀਨ, ਚੱਲੀ ਹੋਈ ਬਹੁਤ ਜ਼ਿਆਦਾ ਘੱਟ ਹੈ ਵੀਰੇ। ਤੇ ਤੁਹਾਨੂੰ ਇਹਦੀਆਂ ਸਪੈਕਾਂ ਵਗੈਰਾ ਦਿਖਾ ਦਿੰਦੇ ਆ, ਜਮਾ ਓਕੇ ਪਈਆਂ ਨੇ।
ਤੇ ਆਪਣੀਆਂ ਬਾਕੀ ਇਹ ਤੇਈ ਮਾਡਲ, ਸਤਾਰਾਂ ਮਾਡਲ, ਇਹ ਮਸ਼ੀਨਾਂ ਆਪਣੀਆਂ ਸੇਲ ਹੋ ਗਈਆਂ ਜੀ। ਕੱਲੀ ਆਪਣੀ ਇੱਕ ਇਹ ਵੀਹ ਮਾਡਲ ਰਹਿ ਗਈ, ਇਹਦੀ ਵੀ ਤੁਹਾਨੂੰ ਰਿਵਿਊ ਨਾਲ ਦੀ ਨਾਲੇ ਦਿੰਦੇ ਆ। ਪਹਿਲਾਂ ਆਪਾਂ ਇਹ ਦਿਖਾ ਦਈਏ ਆ ਜੋ। ਇਹਦਾ ਆ ਗਿਆ ਕਟਰ ਵੀਰੇ, ਖੜਿਆ ਕਟਰ ਥੋੜ੍ਹਾ ਜਿਹਾ ਬਾਹਰ ਹੈ, ਕਿਤੋਂ ਕਟਰ ਨਹੀਂ, ਹਰ ਇੱਕ ਮਸ਼ੀਨ ਦਾ ਟੁੱਟਿਆ ਮਿਲੂਗਾ। ਮੋਗਾ ਦਿਖਾਇਆ ਵੀਰਾ। ਆਹ ਸੱਲ ਦੇਖੋ ਜੀ ਬਾਹਰ ਵਾਲੀ ਦਾ ਵੀਰੇ, ਤੁਹਾਨੂੰ ਵੀ ਪਤਾ ਕੀ ਹੁੰਦਾ, ਜਮਾ ਓਕੇ ਪਿਆ। ਆਹ ਸਪੈਕਾਂ ਦੇਖੋ ਨਾਲ ਦੀਆਂ, ਸਿੰਗਲ ਸਪੈਕ ਆ ਗਈ ਨਾਲ ਦੀ, ਜਮਾਂ ਨਵੀਆਂ ਵਰਗੀਆਂ ਪਈਆਂ ਨੇ। ਚਲਾਈ ਵਾਲੀ ਮਸ਼ੀਨ ਦੀ ਥ੍ਰੈਸ਼ਰ ਬਾਸਕਟ ਭੰਨੀ ਪਈ ਹੁੰਦੀ ਹੈ ਵੀਰੇ, ਜਿਹੜੀ ਬਾਹਰ ਚੱਲੀ ਹੁੰਦੀ ਹੈ। ਟਾਇਰਾਂ ਦੀ ਕੰਡੀਸ਼ਨ ਵੀਰੇ ਅੱਸੀ ਪਚਾਸੀ ਹੈ, ਕਿਤੋਂ ਚਾਦਰ ਕੋਈ ਲੱਗਣ ਵਾਲੀ ਨਹੀਂ ਹੈਗੀ। ਆਇਆ ਵੀਰੇ ਅੱਗੇ ਦਿਖਾ ਦੇ। ਕਟਰ ਦੀ ਕੰਡੀਸ਼ਨ ਬਿਲਕੁਲ ਓਕੇ ਹੈ, ਫਿੰਗਰਾਂ ਪੈਣਗੀਆਂ, ਪਰ ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੀ ਮੇਨ ਗੱਲ ਹੈ, ਫਿੰਗਰਾਂ ਨਾਲ ਦੀਆਂ ਲਈ ਖੜੀ ਹੈ। ਵੀਹ ਮਾਡਲ, ਵੀਹ ਮਾਡਲ ਨੂੰ ਐ ਮੰਨ ਕੇ ਚੱਲੋ ਵੀ ਅੱਠ ਦਸ ਸੀਜ਼ਨ ਹੋ ਗਏ, ਫਿੰਗਰਾਂ ਦੋ ਕੱਢਦੀਆਂ ਨੇ ਵਿੱਚ, ਫਿੰਗਰਾਂ ਨਾਲ ਦੀਆਂ ਨੇ ਹਜੇ ਵੀ। ਬਾਈ ਇਹ ਫਿੰਗਰਾਂ ਨਾਲ ਦੀਆਂ ਪਈਆਂ ਨੇ ਵੀਰੇ, ਹੁਣ ਤਾਂ ਫਿੰਗਰਾਂ ਪੈਣਗੀਆਂ ਹੀ ਪੈਣਗੀਆਂ ਦੇਖੋ ਜਾ ਕੇ। ਹਾਂ, ਜਿੰਨੀ ਕੁ ਹੋਊਗੀ ਥੋੜੀ ਮੋਟੀ ਰਿਪੇਅਰ ਭਾਲੂਗੀ, ਕੋਈ ਬਾਹਲੀ ਐ ਨਹੀਂ ਵੀ ਦੱਬ ਕੇ ਰਿਪੇਅਰ ਕਰਨ ਵਾਲੀ ਮਸ਼ੀਨ ਹੈ। ਜਿਹੜੇ ਭਰਾ ਨੇ ਇਹ ਕੰਬਾਈਨ ਲੈਣੀ ਹੈ, ਜਰੂਰ ਵਿਜ਼ਿਟ ਕਰੋ। ਹਾਂ, ਨਾਲ ਲੱਗਦੀ ਤੁਹਾਨੂੰ ਦਿਖਾ ਦਿੰਦੇ ਆ ਵੀਰੇ, ਆਪਣੇ ਕੋਲੇ ਆ ਗਈ vishal। ਤੇ ਨੈਕਸਟ 'ਚ ਪਾਈਏ ਬਈ, ਇਹ ਤੁਹਾਨੂੰ ਨੈਕਸਟ ਪਾਰਟ 'ਚ ਦਿਖਾ ਦਿੰਦੇ ਆ ਵੀਰੇ। ਤਕਰੀਬਨ ਇਹ ਮਸ਼ੀਨ ਤੁਸੀਂ ਪ੍ਰੀਤ ਦੇਖ ਲਈ, ਨੈਕਸਟ ਪਾਰਟ 'ਚ ਤੁਹਾਨੂੰ vishal ਦਾ ਫੁੱਲ ਰਿਵਿਊ ਦੇ ਦਿੰਦੇ ਆ ਜੀ। ਧੰਨਵਾਦ ਦੋਸਤੋ।